ਇਹ ਜਿਹੜੇ ਬੂਟੇ ਨੇ ਜੀ ਅਸੀਂ ਭਗਤਪੁਰੋਂ ਤੋਂ ਪਿੰਗਲਵਾੜਾ ਨਰਸਰੀ ਤੋਂ ਲੈ ਕੇ ਆਏ ਆ ਜੀ, ਜਿਹੜੇ ਉਹਨਾਂ ਨੇ ਸਾਨੂੰ ਇੱਥੋਂ ਵਾਸਤੇ ਦਿੱਤੇ ਨੇ। ਬਾਕੀ ਮੈਂ ਕੋਈ ਇਹਨਾਂ ਕਾਰਪੋਰੇਸ਼ਨ ਦੇ ਨਾਲ ਕੋਈ ਡੇਢ ਮਹੀਨਾ ਹੋ ਗਿਆ ਜੀ। ਜਿਹੜਾ ਡਿਵਾਈਡਰ ਹੈ ਨਾ ਜੀ, ਡਿਵਾਈਡਰ ਦੇ ਉੱਤੇ ਅਸੀਂ ਕੋਈ ਬੂਟੇ ਲਾਉਂਦੇ ਰਹੇ ਆ, ਪਰ ਕੋਈ ਇਹ ਕੋਈ ਸੱਤ ਸੌ ਬੂਟਾ ਡਿਵਾਈਡਰ ਤੇ ਲਾ ਦਿੱਤਾ ਹੈ ਜੀ। ਤੇ ਕੋ ਸਾਡੀ ਕੋਸ਼ਿਸ਼ ਇਹ ਵੀ ਹੁਣ ਗਾਂਹ ਵੀ ਹੋਰ ਬੂਟੇ ਜਿੰਨੇ ਵੱਧ ਤੋਂ ਵੱਧ ਅਸੀਂ ਲਾਵਾਂਗੇ। ਅੱਜ ਇੱਥੇ ਭ- ਭਾਜੀ ਦਾ ਪ੍ਰੋਗਰਾਮ ਆ ਤੇ ਅਸੀਂ ਉੱਥੇ ਪ੍ਰੋਗਰਾਮ ਤੇ ਆਏ ਆ ਬੂਟੇ ਲਾਉਣ ਵਾਸਤੇ ਜੀ ਅੱਜ। ਨਹੀਂ ਜੀ, ਇਹ ਜ਼ਰੂਰਤ ਹੈ ਜੀ ਹੁਣ, ਕਿਉਂਕਿ ਗਰਮੀ ਐਤਕਾਂ ਇੰਨੀ ਪੈ ਗਈ ਏ ਵੀ ਧਰਤੀ ਦਾ ਜਿਹੜੀ ਸੋਕ ਹੈ ਨਾ ਠਾਂ ਚਲੇ ਗਈ ਏ। ਸਾਨੂੰ ਪਾਣੀ ਵੀ ਬਚਾਉਣਾ ਆਪਾਂ ਨੇ, ਪਾਣੀ ਬਚਾਉਣ ਵਾਸਤੇ ਆਪਾਂ ਨੂੰ ਬੂਟੇ ਲਾਉਣੇ ਪੈਣੇ ਨੇ। ਜਿੰਨੇ ਅਸੀਂ ਬੂਟੇ ਵੱਧ ਲਾ ਲਾਂਗੇ ਓਨੇ ਸਾਡੇ ਵਾਸਤੇ ਇਹ ਫਾਇਦੇਮੰਦ ਹੋਣਗੇ।
ਗੁਰੂ ਨਗਰੀ ਵਿਖੇ ਹਰਿਆਲੀ ਨੂੰ ਲੈ ਕੇ ਜਿੱਥੇ ਸਰਕਾਰ ਆਪਣੇ ਪੱਧਰ ਦੇ ਉੱਤੇ ਬੂਟੇ ਲਗਾਉਂਦੀਆਂ ਦਿਖਾਈ ਦਿੰਦੀਆਂ ਨੇ, ਉੱਥੇ ਹੀ ਅੱਜ ਅਸੀਂ ਤੁਹਾਨੂੰ ਇੱਕ ਐਸੇ ਅ, ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਕਿ ਆਪਣੇ ਪੱਧਰ ਦੇ ਉੱਤੇ ਜਿਹੜੀ ਗੁਰੂ ਨਗਰੀ ਨੂੰ ਹਰਿਆਲੀ ਦੇ ਵਿੱਚ ਲਿਆਉਣ ਵਾਸਤੇ ਜਿਹੜੇ ਆਪਣੇ ਪੱਧਰ ਦੇ ਉੱਤੇ ਪ੍ਰਯਾਸ ਕੀਤੇ ਜਾ ਰਹੇ ਨੇ। ਗੱਲ ਕਰ ਰਹੇ ਹਾਂ ਜੀ ਅਵਤਾਰ ਸਿੰਘ ਜੀ ਦੀ, ਜੋ ਕਿ ਇੱਕ ਰਿਟਾਇਰਡ ਬੈਂਕ ਮੈਨੇਜਰ ਹੈਗੇ ਨੇ। ਤਾਂ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਇਹਨਾਂ ਵੱਲੋਂ ਜਿਹੜੀ ਸੇਵਾ ਨਿਭਾਈ ਜਾਂਦੀ ਹੈ, ਕਿਉਂਕਿ ਇਹ ਤੁਸੀਂ ਵੇਖ ਸਕਦੇ ਹੋ ਸਭ ਤੋਂ ਪਹਿਲਾਂ ਤੇ ਇਹਨਾਂ ਦੀ ਗੱਡੀ ਨੂੰ ਸੇਵਾ ਦੀ ਮੋਟਰ ਤਾਂ ਇੱਕ ਨਾਮ ਵੀ ਦੇ ਦਿੱਤਾ ਗਿਆ, ਸੇਵਾ ਦੀ ਮੋਟਰ। ਤਾਂ ਅਵਤਾਰ ਸਿੰਘ ਜੀ ਦੇ ਨਾਲ ਗੱਲ ਵੀ ਕਰਦੇ ਹਾਂ ਜੀ। ਅਵਤਾਰ ਜੀ, ਕਿਵੇਂ ਦਿਮਾਗ 'ਚ ਆਇਆ ਕਿ ਇਹ ਸੇਵਾ ਕਰਨੀ ਚਾਹੀਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Avtar Singh, retire manager Punjab and Sind Bank. ਮੈਂ ਹੁਣ ਚੀਫ ਖਾਲਸਾ ਦੀਵਾਨ ਦਾ ਮੈਂਬਰ ਆ ਤੇ ਮੈਂ ਡਾਕਟਰ ਸਾਹਿਬ ਨਾਲ ਰਲ ਕੇ ਬੂਟਿਆਂ ਦੀ ਸੇਵਾ ਕਰਨ ਡਿਆ ਜੀ। ਅੱਜ ਜੋ ਇੱਥੇ ਡਾਕਟਰ ਸਾਹਿਬ ਨੇ, ਬਾਬਾ ਜੀ ਨੇ, ਭਾਈ ਗੁਰਗੋਪਾਲ ਜੀ ਨੇ ਪ੍ਰੋਗਰਾਮ ਬਣਾਇਆ, ਉਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਬੂਟੇ ਲੈ ਕੇ ਆਏ ਆ। ਇਹ ਜਿਹੜੇ ਬੂਟੇ ਨੇ ਜੀ ਅਸੀਂ ਭਗਤਪੁਰੋਂ ਤੋਂ ਪਿੰਗਲਵਾੜਾ ਨਰਸਰੀ ਤੋਂ ਲੈ ਕੇ ਆਏ ਆ ਜੀ, ਜਿਹੜੇ ਉਹਨਾਂ ਨੇ ਸਾਨੂੰ ਇੱਥੋਂ ਵਾਸਤੇ ਦਿੱਤੇ ਨੇ। ਬਾਕੀ ਮੈਂ ਕੋਈ ਇਹਨਾਂ ਕਾਰਪੋਰੇਸ਼ਨ ਦੇ ਨਾਲ ਕੋਈ ਡੇਢ ਮਹੀਨਾ ਹੋ ਗਿਆ ਜੀ। ਆਹ ਜਿਹੜਾ ਡਿਵਾਈਡਰ ਹੈ ਨਾ ਜੀ, ਡਿਵਾਈਡਰ ਦੇ ਉੱਤੇ ਅਸੀਂ ਕੋਈ ਬੂਟੇ ਲਾਉਂਦੇ ਰਹੇ ਆ, ਪਰ ਕੋਈ ਇਹ ਕੋਈ ਸੱਤ ਸੌ ਬੂਟਾ ਡਿਵਾਈਡਰ ਤੇ ਲਾ ਦਿੱਤਾ ਹੈ ਜੀ। ਇਸ ਤਰ੍ਹਾਂ ਬੂਟੇ ਲੈਣੇ ਇੱਕ ਇੱਕ ਕਰਕੇ ਡਰਾਪ ਕਰੀ ਜਾਂਦੇ ਰਹੇ ਜੀ। ਤੇ ਕੋ ਸਾਡੀ ਕੋਸ਼ਿਸ਼ ਇਹ ਵੀ ਹੁਣ ਗਾਂਹ ਵੀ ਹੋਰ ਬੂਟੇ ਜਿੰਨੇ ਵੱਧ ਤੋਂ ਵੱਧ ਅਸੀਂ ਲਾਵਾਂਗੇ। ਅੱਜ ਇੱਥੇ ਭ- ਭਾਜੀ ਦਾ ਪ੍ਰੋਗਰਾਮ ਆ ਤੇ ਅਸੀਂ ਉੱਥੇ ਪ੍ਰੋਗਰਾਮ ਤੇ ਆਏ ਆ ਬੂਟੇ ਲਾਉਣ ਵਾਸਤੇ ਜੀ ਅੱਜ।
ਕਿਉਂਕਿ ਅਕਸਰ ਤੁਸੀਂ ਵੱਖ-ਵੱਖ ਸੇਵਾਵਾਂ ਕਰਦੇ ਦਿਖਾਈ ਦਿੰਦੇ ਹੋ, ਤਾਂ ਅੱਜ ਫਿਰ ਕਿਵੇਂ ਆਇਆ ਕਿ ਇਹ ਸੇਵਾ ਕਰਨੀ ਚਾਹੀਦੀ?
ਨਹੀਂ ਜੀ, ਮੈਨੂੰ ਤੇ ਅੱਜ ਮੈਂ ਆਹ ਜਿਹੜਾ ਹੈਗਾ ਨਾ ਜੀ ਉਹ ਸਾਉਣ ਭਾਦੋਂ ਦਾ ਸੀਜ਼ਨ, ਇਹ ਬੂਟੇ ਲਾਉਣ ਦਾ ਹੁੰਦਾ ਹੈ, ਕਿਉਂਕਿ ਸਾਡੇ ਵਿੱਚ ਬੂਟੇ ਇੰਨੀ ਘਾਟ ਹੋ ਗਈ, ਸਾਨੂੰ ਆਕਸੀਜਨ ਨਹੀਂ ਮਿਲਦੀ ਪਈ ਜੀ। ਜੇ ਇਹ ਜਿੰਨੇ ਵੱਧ ਤੋਂ ਵੱਧ ਬੂਟੇ ਲਾਵਾਂਗੇ ਸਾਨੂੰ ਉਨੀ ਆਕਸੀਜਨ ਮਿਲੇਗੀ ਜੀ, ਕਿਉਂਕਿ ਸਾਡੇ ਲੋਕਾਂ ਨੇ ਕੋਈ ਆਪਣੀਆਂ ਜ਼ਰੂਰਤਾਂ ਕਰਕੇ ਇਹਨੂੰ ਵੱਢ ਦਿੱਤਾ, ਇਹਨੇ ਆਪਣੀ ਥਾਂ ਬਣਾਉਣ ਵਾਸਤੇ ਬੂਟੇ ਵੱਢ ਦਿੱਤੇ। ਨਹੀਂ ਵੱਢਣੇ ਚਾਹੀਦੇ ਜੀ। ਸਾਨੂੰ ਇਹ ਬੂਟਾ ਵੇਖੋ ਜੀ, ਆਕਸੀਜਨ ਦਿੰਦੇ ਨੇ, ਪਾਣੀ ਦਿੰਦੇ ਨੇ, ਹਵਾ ਦਿੰਦੇ ਨੇ, ਹਵਾ ਸ਼ੁੱਧ ਕਰਦੇ ਨੇ। ਸਾਨੂੰ ਇੱਕ ਸਾਲ 'ਚ ਉੱਨੀ ਲੱਖ ਚਾਲੀ ਹਜ਼ਾਰ ਰੁਪਏ ਦੀ ਇੱਕ ਇੱਕ ਬੰਦੇ ਨੂੰ ਆਕਸੀਜਨ ਦਿੰਦੇ ਬੂਟੇ ਜੀ, ਜਿਹੜੇ ਸਾਨੂੰ ਲਾਉਣੇ ਚਾਹੀਦੇ ਸੀ। ਤੇ ਉਹ ਮੈਂ ਹੁਣ ਬੂਟਾ ਜਿਹੜਾ ਸੀਜ਼ਨ ਆ, ਆਹ ਦੋ ਮਹੀਨੇ ਦਾ ਸਾਉਣ ਭਾਦੋਂ ਦਾ ਸੀਜ਼ਨ ਹੁੰਦਾ, ਅਸੀਂ ਬੂਟੇ ਲਾਉਣੇ ਹੀ ਲਾਉਣੇ ਨੇ ਜੀ। ਹੁਣ ਗਾਂਹ ਇਹਦੇ ਬਾਅਦ ਫਿਰ ਅਸੀਂ ਲਾਵਾਂਗੇ ਬੂਟੇ, ਜਿੱਥੋਂ ਜਿੱਥੋਂ ਹੁਕਮ ਹੋਏਗਾ ਅਸੀਂ ਬੂਟੇ ਲਾਉਂਦੇ ਰਹਾਂਗੇ ਜੀ ਅਸੀਂ।
ਸੇਵਾ ਦੀ ਮੋਟਰ ਇਹ ਨਾਮ ਤੁਸੀਂ ਆਪ ਰੱਖਿਆ?
ਇਹ ਸੇਵਾ ਦੀ ਮੋਟਰ ਮੋਟਰਸਾਈਕਲ ਆ ਜੀ, ਮੈਂ ਸਿਰਫ ਇਸੇ ਕੰਮ ਵਾਸਤੇ ਵਰਤਣਾ ਜੀ। ਮੈਂ ਜਦੋਂ ਪਹਿਲਾ ਪ੍ਰੋਗਰਾਮ ਹੁੰਦਾ ਸੀ ਲ- ਜਿਹੜੇ ਲੰਗਰ ਦੇ ਜੂਠੇ ਪੱਤਰਾਂ ਦੀ ਸੇਵਾ ਇਹੋ ਕਰਨੇ ਆ। ਆਹ ਹੁਣ ਸੀਜ਼ਨਲ ਹੈਗਾ ਦੋ ਮਹੀਨੇ ਅਸੀਂ ਇਹ ਬੂਟੇ ਦੀ ਸੇਵਾ ਕਰਨ ਡਏ ਆ ਜੀ। ਜੇ
ਇਸੇ ਗੱਡੀ ਦੇ ਤੇ ਘਰੋਂ ਨਿਕਲ ਆਉਣਾ ਤੇ ਇਸੇ ਗੱਡੀ ਤੇ ਸੇਵਾ ਕਰੀ ਜਾਣੀ।
ਸੇਵਾ ਕਰੀ ਜਾਣੀ, ਲੰਗਰ ਵੀ, ਲੰਗਰ ਦੇ ਜਦੋਂ ਜੂਠੇ ਪੱਤਰਾਂ ਦੀ ਸੇਵਾ ਕਰਨੇ ਇਹੋ ਤੇ ਸਮਾਨ ਰੱਖ ਕੇ ਲੈ ਜਾਈਦਾ, ਇੱਥੇ ਕਰਕੇ ਵਾਪਸ ਲੈ ਆਈਦਾ ਜੀ। ਤੇ ਬਾਕੀ ਹੁਣ ਜਿਹੜਾ ਸੀਜ਼ਨ ਬੂਟਿਆਂ ਦਾ ਜੀ, ਇਹ ਬੂਟਿਆਂ ਦੀ ਡੇਢ ਦੋ ਮਹੀਨੇ ਬੂਟੇ ਦੀ ਸੇਵਾ ਕਰਨੀ ਕਰਨੀ ਜੀ।
ਤਾਂ ਅ, ਕਿੰਨਾ ਕੁ ਵਧੀਆ ਲੱਗਦਾ ਅ, ਜੋ, ਕਿਉਂਕਿ ਅਵਤਾਰ ਸਿੰਘ ਜੀ ਜੇਕਰ ਗੱਲ ਕਰੀਏ, ਪਹਿਲਾਂ ਬੈਂਕ ਦੇ ਵਿੱਚ ਡਿਊਟੀ ਦੇਣੀ, ਇਹ ਲੋਕਾਂ ਦੀ ਸੇਵਾ ਕਰਨੀ, ਤਾਂ ਹੁਣ ਇਦਾਂ ਜੋ ਹਰਿਆਲੀ ਦੇ ਨਾਲ ਪਿਆਰ ਇੰਨਾ ਜ਼ਿਆਦਾ ਹੋਣਾ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦਾ ਪਿਆਰ ਘਟ ਗਿਆ ਸੀਗਾ ਹਰਿਆਲੀ ਦੇ ਨਾਲ।
ਨਹੀਂ ਜੀ, ਇਹ ਜ਼ਰੂਰਤ ਹੈ ਜੀ ਹੁਣ, ਕਿਉਂਕਿ ਗਰਮੀ ਐਤਕਾਂ ਇੰਨੀ ਪੈ ਗਈ ਏ ਵੀ ਧਰਤੀ ਦਾ ਜਿਹੜੀ ਸੋਕ ਹੈ ਨਾ ਠਾਹ ਚਲੇ ਗਈ ਏ। ਤੁਸੀਂ ਵੇਖਿਆ ਹੋਣਾ ਬਹੁਤ ਜ਼ਿਆਦਾ ਬੂਟੇ ਐਤਕਾਂ ਸੁੱਕ ਗਏ ਨੇ, ਪਾਣੀ ਦੀ ਧਰਤੀ ਦਾ ਲੈਵਲ ਠਾਹ ਚਲਾ ਗਿਆ ਹੈ। ਜਦੋਂ ਠਾਹ ਜਾਣ ਦੇ ਨਾਲ ਉੱਤੋਂ ਅ, ਧੁੱਪ ਪੈ ਗਈ, ਸੇਕ ਪੈ ਗਿਆ, ਉਹ ਪਾਣੀ ਦਾ ਜਿਹੜਾ ਸੋਕ ਠਾਹ ਚਲੇਗੀ ਜੀ। ਉਹ ਜਿਹੜਾ ਚੰਗੇ ਭਲੇ ਬੂਟੇ ਜਿਹੜੇ ਸੁੱਕ ਗਏ ਜੀ, ਪੰਜ ਪੰਜ ਸਾਲ ਦੇ ਪਲੇ ਬੂਟੇ ਸੁੱਕ ਗਏ ਨੇ। ਤੇ ਇਸ ਕਰਕੇ ਸਾਨੂੰ ਪਾਣੀ ਵੀ ਬਚਾਉਣਾ ਆਪਾਂ ਨੇ, ਪਾਣੀ ਬਚਾਉਣ ਵਾਸਤੇ ਆਪਾਂ ਨੂੰ ਬੂਟੇ ਲਾਉਣੇ ਪੈਣੇ ਨੇ ਜੀ। ਜਿੰਨੇ ਇਹ ਬੂਟੇ ਆਪਾਂ ਲਾ ਲਾਂਗੇ ਓਨੇ ਸਾਡੇ ਵਾਸਤੇ ਇਹ ਫਾਇਦੇਮੰਦ ਹੋਣਗੇ। ਮੈਂ ਤੇ ਸਾਰਿਆਂ ਤੁਹਾਡੇ ਮਾਧਿਅਮ ਤੇ ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਭਾਜੀ, ਜਿੰਨੇ ਇੱਕ ਘਰ ਦੇ ਵਿੱਚ ਕੁਝ ਨਹੀਂ ਕਰ ਸਕਦੇ ਤੁਸੀਂ, ਇੱਕ ਇੱਟ ਪੁੱਟ ਕੇ ਬੋਗਨਵਿਲੀਆ ਲਾ ਦਿਓ ਤੁਸੀਂ ਜੀ। ਉਹਦੀ ਬੋਗਨਵਿਲੀਆ ਲੱਗੇਗੀ, ਹਰਿਆਵਲ ਆ। ਜਦੋਂ ਇਹਨਾਂ ਦੇ ਉੱਤੇ ਬੂਟਿਆਂ ਦੇ ਉੱਤੇ ਧੁੱਪ ਪੈਂਦੀ ਹੈ ਨਾ ਜੀ, ਇਹ ਆਕਸੀਜਨ ਛੱਡਦੇ ਨੇ ਜੀ। ਸਾਨੂੰ ਘਰਾਂ ਦੇ ਗਮਲਿਆਂ ਦੇ ਵਿੱਚ ਵੀ ਜਿਸ ਤਰ੍ਹਾਂ ਅਹ, ਅਹ, ਕੁਆਰ ਗੰਦਲ ਆ ਜਾਂ ਕੋ ਸੱਪ ਵਰਗਾ ਬੂਟਾ ਹੁੰਦਾ ਹੈ, ਇਹ ਆਪਾਂ ਨੂੰ ਸਾਨੂੰ ਸੌ ਪਰਸੈਂਟ ਜਿਹੜੀ ਉਹ ਆਕਸੀਜਨ ਦਿੰਦੇ ਨੇ, ਸਾਨੂੰ ਲਾਉਣੇ ਚਾਹੀਦੇ ਨੇ ਜੀ ਗਮਲਿਆਂ ਦੇ ਵਿੱਚ ਹੀ। ਘਰ ਦੇ ਗਮਲਿਆਂ ਦੇ ਵਿੱਚ ਹੀ ਆਪਾਂ ਬੂਟੇ ਰੱਖਣ ਲਾ ਦੇਣੇ ਚਾਹੀਦੇ ਆਪਾਂ ਨੂੰ।
ਦਿਨ ਦੇ ਵਿੱਚ ਕਿੰਨੇ ਘੰਟੇ ਅਵਤਾਰ ਜੀ ਸੇਵਾ ਕਰਦੇ ਹੋ ਬੂਟਿਆਂ ਦੀ?
ਨਹੀਂ ਜੀ, ਹੁਣ ਬੂਟੇ ਜਿੱਦਾਂ ਹੁਣ ਲਾਏ ਨੇ, ਇੱਥੇ ਦੋ ਘੰਟੇ ਲੱਗ ਜਾਣ, ਤਿੰਨ ਘੰਟੇ ਲੱਗ ਜਾਣ। ਜਦੋਂ ਕਾਰਪੋਰੇਸ਼ਨ ਨਾਲ ਕਰਨਾ ਹੈ ਜੀ, ਉਦੋਂ ਵੀ ਆਪਾਂ ਬੂਟੇ ਲਿਆ ਲਿਆ ਕੇ ਕਰਨਾ, ਉਦੋਂ ਦੋ ਤਿੰਨ ਘੰਟੇ ਇੱਥੇ ਧੁੱਪ ਦੇ ਵਿੱਚ ਹੀ ਲਾਉਂਦੇ ਰਹੇ ਬੂਟੇ ਜੀ ਅਸੀਂ।
ਫਿਰ ਵੀ ਤੁਹਾਡੇ ਤੱਕ ਅਪਰੋਚ ਕਰਦੇ ਨੇ ਕਿ ਬੂਟੇ ਲਾਉਣ 'ਚ ਸੇਵਾ ਨਿਭਾਈ ਜਾਵੇ?
ਨਹੀਂ, ਮੈਨੂੰ ਜੀ ਆਹ ਕਾਰਪੋਰੇਸ਼ਨ ਵਾਲਿਆਂ ਨੇ ਬ੍ਰਾਂਡ ਐਂਬੈਸਡਰ ਬਣਾਇਆ ਹੋਇਆ ਜੀ, ਤੇ ਮੈਂ ਉਹਦੇ ਕਰਕੇ ਇਹ ਸੇਵਾ ਕਰਨ ਡਿਆ ਜੀ।
ਜੀ।
ਹੁਣ ਫਿਰ ਮੈਂ ਕਾਰਪੋਰੇਸ਼ਨ 'ਚ ਸੇਵਾ ਕਰਨੀ ਜੀ।
ਜੀ
ਜਾਂ ਅਸੀਂ ਆ ਬੂਟਿਆਂ ਦੇ ਵੀ ਜਿਹੜੇ ਡਿਵਾਈਡਰ ਦੇ ਬੂਟੇ ਅਸੀਂ ਲਾਏ ਨੇ, ਮੈਂ ਉਹਨਾਂ ਨਾਲ ਨਾਲ ਲਾ ਕੇ ਲਾਏ ਬੂਟੇ ਜੀ, ਕੋਈ ਸਾਢੇ ਸੱਤ ਸੌ ਅੱਠ ਸੌ ਬੂਟਾ ਲਾਇਆ ਜੀ ਉਹਨਾਂ ਨਾਲ ਰਲ ਕੇ ਜੀ।
ਜੀ।
ਹਾਂਜੀ।
ਜਿਵੇਂ ਤੁਸੀਂ ਦੇਖਿਆ, ਇਹ ਸਨ ਅਵਤਾਰ ਸਿੰਘ ਜੀ, ਰਿਟਾਇਰਡ ਬੈਂਕ ਮੈਨੇਜਰ। ਤਾਂ ਉਹਨਾਂ ਵੱਲੋਂ ਜਿਹੜੀ ਇੱਕ ਨਿਵੇਕਲੀ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਹੈ, ਜਿਸ ਦੇ ਵਿੱਚ ਕਿ ਪੂਰੇ ਸ਼ਹਿਰ ਦੇ ਵਿੱਚ ਬੂਟੇ ਲਗਾ ਕੇ ਪੂਰੇ ਸ਼ਹਿਰ ਨੂੰ, ਗੁਰੂ ਨਗਰੀ ਨੂੰ ਹਰਿਆਲੀ ਦੇ ਵਿੱਚ ਅ, ਜੋ ਕਨਵਰਟ ਕੀਤਾ ਜਾ ਰਿਹਾ, ਤਾਂ ਬਹੁਤ ਹੀ ਨਿਵੇਕਲੀ ਸੇਵਾ ਹੈਗੀ ਆ। ਤਾਂ ਜ਼ਰੂਰ ਅਸੀਂ ਵੀ ਚਾਹਾਂਗੇ ਕਿ ਹਰ ਕੋਈ ਜੋ ਹੈ ਅ, ਪਰਿਆਵਰਨ ਨੂੰ ਲੈ ਕੇ ਇੰਨਾ ਕੁ ਜ਼ਰੂਰ ਚੌਕਸ ਹੋਵੇ ਕਿ ਹਰ ਆਪਣੇ ਘਰ ਦੇ ਵਿੱਚ, ਹਰ ਕੋਈ ਆਪਣੇ ਘਰ ਦੇ ਵਿੱਚ ਇੱਕ ਇੱਕ ਬੂਟਾ ਜ਼ਰੂਰ ਲਗਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਿਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।